ਬਸ ਮਸਤਕ ਛੂਹਣ ਦੀ ਦੇਰ ਸੀ, ਲੋਹੇ ਦਾ ਟੋਪ ਵਗਾ ਕੇ ਸਿਰ ਤੋਂ ਲਾਹ ਕੇ ਪਰੇ ਮਾਰਿਆ। ਮਸਤਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਰੱਖਿਆ, ਚਰਨਾਂ ਨਾਲ ਮਸਤਕ ਛੂਹਣ ਦੀ ਦੇਰ ਸੀ, ਇਹਦੇ ਭਾਗ ਤਬਦੀਲ ਹੋ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਕੇ ਇਹਨੂੰ ਸੁੱਧ ਬੁੱਧ ਵਿਸਰ ਗਈ। ਕਲਗੀਆਂ ਵਾਲੇ ਨੇ ਨਜ਼ਰ ਭਰ ਕੇ ਜਦੋਂ ਇਹਦੇ ਵੱਲ ਵੇਖਿਆ, ਉਸੇ ਵਕਤ ਇਹਦੇ ਹਿਰਦੇ ਕਲੇਜੇ ਵਿੱਚ ਛੇਕ ਪੈ ਗਿਆ। ਜਿਹੜਾ ਤੀਰ ਪਾਤਸ਼ਾਹ ਨੇ ਮਾਰਨਾ ਸੀ ਨਾ, ਉਹ ਫਿਰ ਮਾਰ ਦਿੱਤਾ ਸੈਦ ਖਾਂ ਦੇ। ਉਹ ਸਾਰਿਆਂ ਦੇ ਤੀਰ ਨਹੀਂ, ਕਿਸੇ ਭਾਗਾਂ ਵਾਲੇ ਦੇ ਵੱਜਦਾ। ਪਤਾ ਕਿਉਂ? ਉਹਦੀ ਭੈਣ ਨੇ ਅਰਦਾਸ ਕੀਤੀ ਹੋਈ ਹੈ, ਪਾਤਸ਼ਾਹ ਮੇਰੇ ਭਰਾ ਨੂੰ ਮਾਰਿਓ ਨਾ, ਉਹਨੂੰ ਤੁਹਾਡੇ ਬਾਰੇ ਪਤਾ ਨਹੀਂ ਹੈ, ਮਹਾਰਾਜ ਉਹਨੂੰ ਜਾਨੋਂ ਨਾ ਮਾਰਿਓ, ਆਪਣੇ ਚਰਨਾਂ 'ਚ ਰੱਖ ਲਿਓ। ਜਦੋਂ ਪਾਤਸ਼ਾਹ ਨੇ ਨਜ਼ਰ ਭਰ ਕੇ ਵੇਖਿਆ, ਸੈਦ ਖਾਂ ਦਾ ਵਿਰਾਗ ਅੰਦਰੋਂ ਛੁੱਟਿਆ, ਦਰਸ਼ਨ ਵੇਖ ਕੇ ਸੁੱਧ ਬੁੱਧ ਵਿਸਰ ਗਈ। ਔਰ ਨਾ ਇਹ ਕੁਝ ਬੋਲ ਰਿਹਾ ਸੀ, ਨਾ ਇਹ ਤੁਰ ਰਿਹਾ ਸੀ, ਨਾ ਇਹਨੂੰ ਕੁਝ ਸੁਣ ਰਿਹਾ ਸੀ। ਬਸ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਹੱਥ ਜੋੜ ਕੇ ਖਲੋ ਗਿਆ। ਇਹਦੇ ਤੀਰ ਵੱਜ ਗਿਆ, ਪਤਾ ਕਿਹੜਾ? ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਉਹ ਤੀਰ ਵੱਜਣ ਤੋਂ ਬਾਅਦ ਬੰਦਾ ਗੁੰਗਾ ਹੋ ਜਾਂਦਾ ਹੈ, ਬਹਿਰਾ ਹੋ ਜਾਂਦਾ ਹੈ, ਪਿੰਗਲਾ ਹੋ ਜਾਂਦਾ ਹੈ, ਤੁਰ ਨਹੀਂ ਸਕੇਗਾ। ਉਹ ਤੀਰ ਕਿਸੇ ਵਿਰਲੇ ਦੇ ਗੁਰੂ ਮਾਰਦਾ ਹੈ। ਤਾਈਓ ਪਾਤਸ਼ਾਹ ਨੇ ਕਿਹਾ,
ਕਬੀਰ ਸਤਿਗੁਰ ਸੂਰਮੇ ਪੜੋਵਾਇਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ।
ਉਹ ਤੀਰ ਵੱਜਦਿਆਂ ਫਿਰ ਕੀ ਹੋਇਆ?
ਕਬੀਰ ਗੁੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵੋਂ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ।
ਜਦੋਂ ਪਾਤਸ਼ਾਹ ਨੇ ਨਜ਼ਰ ਭਰ ਕੇ ਵੇਖਿਆ, ਰੋ ਪਿਆ। ਇਹਨੇ ਉੱਚੀ ਆਵਾਜ਼ ਵਿੱਚ ਪਾਗਲਾਂ ਦੀ ਤਰ੍ਹਾਂ ਕਿਹਾ, ਐ ਤੁਰਕੰਨਾ ਫੌਜ, ਮੈਦਾਨ ਛੱਡ ਕੇ ਭੱਜ ਜਾਓ, ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ, ਸੈਦ ਖਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਗੁਲਾਮ ਬਣਾ ਲਿਆ। ਜਾ ਕੇ ਕਹਿ ਦਿਓ ਸੈਦ ਖਾਂ ਬਾਰੇ, ਔਰੰਗਜ਼ੇਬ, ਸੈਦ ਖਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਗੁਲਾਮ ਬਣਾ ਲਿਆ। ਸਾਧ ਸੰਗਤ, ਫੌਜ ਭੱਜ ਗਈ, ਜੰਗ ਜਿੱਤੀ ਗਈ। ਸੈਦ ਖਾਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦਾ ਭੌਰਾ ਤੇ ਗੁਲਾਮ ਹੋ ਗਿਆ। ਇਹ ਪਤਾ ਕਦੋਂ? ਜਦੋਂ ਪ੍ਰੇਮ ਨਾਲ ਭੈਣ ਨੇ ਅਰਦਾਸ ਕੀਤੀ। ਮੈਂ ਤੁਹਾਨੂੰ ਬੇਨਤੀ ਕਰਾਂਗਾ, ਪਾਤਸ਼ਾਹ ਨੂੰ ਇਸ ਧਰਤੀ ਤੇ ਆਉਣ ਦੀ ਯਾਦ ਵਿੱਚ ਯਾਦ ਕਰ ਰਹੇ ਹੋ, ਪ੍ਰੇਮ ਨਾਲ ਆਪਣੇ ਲਈ ਅਰਦਾਸ ਕਰਿਓ, ਆਪਣੇ ਬੱਚਿਆਂ ਲਈ ਅਰਦਾਸ ਕਰਿਓ।
ਔਰ ਇਹ ਅਰਦਾਸ ਕਰਿਓ, ਸਤਿਗੁਰੂ ਸਾਨੂੰ ਤੇ ਸਾਡੇ ਬੱਚਿਆਂ ਨੂੰ ਸਿੱਖੀ ਬਖਸ਼ੋ। ਸਾਧ ਸੰਗਤ, ਜਿਹਦੇ ਬੱਚੇ ਸਿੱਖੀ ਵਿੱਚ ਆ ਗਏ ਨਾ, ਉਹ ਦੁਨੀਆ ਦਾ ਅਮੀਰ ਬੰਦਾ ਹੈ। ਜਿੱਤੋਂ ਗੁਰੂ ਨੇ ਸਿੱਖੀ ਵਾਪਸ ਲੈ ਲਈ ਨਾ, ਉਹਦੇ ਨਾਲ ਦਾ ਕੰਗਾਲ ਕੋਈ ਨਹੀਂ, ਭਾਵੇਂ 40 ਕਿੱਲੇ ਜ਼ਮੀਨ ਖਰੀਦ ਲਿਓ। ਅਰਦਾਸ ਕਰਿਓ ਸਾਡੇ ਬੱਚਿਆਂ ਨੂੰ ਪਾਤਸ਼ਾਹ ਬੁੱਧ ਸੁੱਧ ਸਿੱਖੀ ਵਾਲੀ ਬਖਸ਼ਣ। ਨਹੀਂ ਤੇ ਸਾਧ ਸੰਗਤ, ਅੱਜ ਹਾਲਾਤ ਬਹੁਤ ਭੈੜੇ ਨੇ, ਤੁਸੀਂ ਕਹਿ ਨਹੀਂ ਸਕਦੇ। ਗੁਰੂ ਕਿਰਪਾ ਕਰੇ ਸਾਡੇ ਬੱਚਿਆਂ ਨੂੰ ਸੁੱਧ ਬੁੱਧ ਬਖਸ਼ਣ। ਮਹਾਰਾਜ ਸਿੱਖੀ ਵਾਲੀ ਸੁੱਧ ਬਖਸ਼ੋ, ਇਹ ਜ਼ਰੂਰ ਮੰਗ ਕੇ ਜਾਇਓ, ਕਿਉਂਕਿ ਮੈਂ ਤਾਂ ਕਹਿ ਰਿਹਾ, ਇੱਕ ਲੜਕੀ ਦਾ ਹੁਣ ਫੋਨ ਆਇਆ, 1.5 ਸਾਲ ਹੋ ਗਿਆ ਉਹਦੀ ਮੈਰਿਜ ਨੂੰ, ਤੇ ਕਹਿੰਦੀ ਮੈਨੂੰ ਮੈਰਿਜ ਤੋਂ ਬਾਅਦ 1.5-2 ਮਹੀਨਿਆਂ ਬਾਅਦ ਪਤਾ ਲੱਗਾ ਮੇਰੇ ਘਰ ਵਾਲਾ ਚਿੱਟਾ ਪੀਂਦਾ। ਹੁਣ ਕਹਿੰਦੀ 1.5 ਸਾਲ ਹੋ ਗਿਆ, 6 ਮਹੀਨਿਆਂ ਤੋਂ ਮੈਂ ਪੇਕੇ ਬੈਠੀ ਹਾਂ, 1.5 ਸਾਲ ਵਿਆਹ ਨੂੰ ਹੋਇਆ, ਕਿਸੇ ਪਾਸੇ ਕੁਝ ਵੀ ਨਹੀਂ ਲੱਗ ਰਿਹਾ, ਜ਼ਿੰਦਗੀ ਬੱਚੀ ਦੀ ਬਰਬਾਦ ਹੋ ਰਹੀ। ਤੇ ਮੈਂ ਉਹਨੂੰ ਪੁੱਛਿਆ, ਬੇਟੇ ਤੂੰ ਪਹਿਲਾਂ ਨਹੀਂ ਉਹਦੇ ਬਾਰੇ ਪੁੱਛਗਿੱਛ ਕੀਤੀ, ਤੇਰੇ ਮਾਂ ਪਿਓ ਕੀ ਕਰਦੇ? ਕਹਿੰਦੀ ਜੀ ਅੰਮ੍ਰਿਤਧਾਰੀ ਆ, ਗੁਰਦੁਆਰੇ ਜਾਂਦੇ ਨੇ। ਤੇ ਜਿਹੜੇ ਲੜਕੇ ਨਾਲ ਵਿਆਹ ਹੋਇਆ ਉਹ ਚਿੱਟਾ ਪੀਂਦਾ, ਸਿੱਖੀ 'ਚ ਕੁਝ ਨਹੀਂ, ਬਸ ਬਾਹਰੋਂ ਦੇਖਿਆ ਵੀ ਬੁਲਟ ਉੱਤੇ ਘੁੰਮਦਾ, ਕਦੇ ਕਦੇ ਕਾਰ ਲੈ ਕੇ ਗੇੜੀ ਮਾਰਦਾ। ਜ਼ਮੀਨ ਨੂੰ ਕੀ ਕਰਨਾ, ਜਿਹੜੇ 8-10 ਕਿੱਲੇ ਉਹ ਤਾਂ ਚਿੱਟੇ 'ਚ ਜਾਂਦੇ ਲੱਗਣੇ ਹੁਣ। ਕਾਰ ਉੱਤੇ ਘੁੰਮਦਾ, ਬੁਲਟ ਉੱਤੇ ਘੁੰਮਦਾ, ਉਹਨੇ ਨਾ ਸਿੱਖੀ ਵੇਖੀ ਨਾ ਪਰਿਵਾਰ ਵੇਖਿਆ ਬੱਚੀ ਨੇ। ਬੱਚੀ ਨੇ ਆਪਣੀ ਮਰਜ਼ੀ ਕੀਤੀ। ਮਾਂ ਪਿਓ ਬੱਚਿਆਂ ਅੱਗੇ ਹਾਰ ਜਾਂਦੇ ਨੇ, ਅੰਮ੍ਰਿਤਧਾਰੀ ਮਾਂ ਪਿਓ ਆਪਣੀ ਬੱਚੀ ਅੱਗੇ ਹਾਰ ਗਏ। ਪੁੱਤ ਜੇ ਤੂੰ ਇਹ ਕਹਿੰਦੀ ਵੀ ਮੈਂ ਉਹ ਤੋਂ ਬਗੈਰ ਨਹੀਂ ਮੈਂ ਮਰ ਜਾਂਗੀ, ਜਾਂ ਫਿਰ ਪੁੱਤ ਕੋਈ ਗੱਲ ਨਹੀਂ ਅਸੀਂ ਵਿਆਹ ਕਰ ਦੇਣਾ, ਉਹਨੇ ਕਰ ਦਿੱਤਾ, ਹੁਣ ਜਿਉਂਦੀ ਜੀ ਮਰੀ ਹੋਈ ਹੈ। ਮਾਂ ਪਿਓ ਦੇ ਉਲਟ ਜਾ ਕੇ, ਸਿੱਖੀ ਤੋਂ ਉਲਟ ਜਾ ਕੇ ਹੁਣ ਜਿਉਂਦਿਆਂ ਜੀ ਉਹ ਬੱਚੀ ਮਰੀ ਹੋਈ ਹੈ। ਇੱਕ ਤੇ ਕਲੰਕ ਲੱਗਿਆ ਵਿਆਹੀ ਹੋਈ ਹੈ, ਦੂਜਾ 1.5 ਸਾਲ ਜ਼ਿੰਦਗੀ ਦਾ ਬਰਬਾਦ ਹੋ ਗਿਆ, ਤੀਜਾ ਕੇਸ ਚੱਲਦਾ। ਔਰ ਸਾਧ ਸੰਗਤ ਪਤਾ ਨਹੀਂ ਹਜੇ ਕਦੋਂ ਛੁਟਕਾਰਾ ਹੋਣਾ, ਸਾਲ ਲੱਗਣ, 2 ਸਾਲ ਲੱਗਣ, 4 ਸਾਲ ਲੱਗਣ, ਕਿਉਂਕਿ ਉਹ ਜਿਹੜੇ ਚਿੱਟਾ ਪੀਣ ਵਾਲੇ ਉਹ ਉਹਨਾਂ ਦਾ ਕਿਹੜਾ ਦੁਬਾਰਾ ਵਿਆਹ ਹੋਣਾ। ਉਹਨੇ ਵਕੀਲ ਕੀਤਾ ਹੋਇਆ ਵੀ ਅਸੀਂ ਵਸਾਉਣੀ ਹੈ, ਉਹ ਕਹਿੰਦੀ ਮੈਂ ਤਲਾਕ ਲੈਣਾ ਹੈ। ਇਹ ਪਤਾ ਨਹੀਂ ਕਿੰਨੇ ਸਾਲ ਲੱਗ ਜਾਣ, ਜ਼ਿੰਦਗੀ ਬਰਬਾਦ ਹੋ ਗਈ। ਮਾਂ ਪਿਓ ਤੋਂ ਉਲਟ ਹੋ ਕੇ ਬੱਚਿਆਂ ਦੀ ਸੁੱਧ ਬੁੱਧ ਵਿਗੜ ਜਾਂਦੀ ਹੈ। ਅਰਦਾਸ ਕਰੀਏ, ਪਾਤਸ਼ਾਹ ਸਾਡੇ ਬੱਚਿਆਂ ਨੂੰ ਸਿੱਖੀ ਵਾਲੀ ਸੁੱਧ ਬੁੱਧ ਦਿਓ, ਸਾਡੇ ਬੱਚੇ ਗੁਰਸਿੱਖ ਰਹਿਣ, ਗੁਰਸਿੱਖੀ ਦੀ ਚੋਣ ਕਰਨ, ਤਾਂ ਜੋ ਹੋਣ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਾਰੀਆਂ ਸੰਗਤਾਂ ਦਾ ਧੰਨਵਾਦ, ਨਗਰ ਛੌੜੀਆਂ ਦੀ ਸਮੂਹ ਸੰਗਤ।